ਅਮਰੀਕਾ ਦੇ ਵਿੱਚ ਪੱਕੇ ਹੋਏ ਕਿਸੇ ਵੀ ਵਿਅਕਤੀ ਦਾ ਇਹ ਸੁਪਨਾ ਹੁੰਦਾ ਹੈ ਕਿ ਅਸੀਂ ਆਪਣੀ ਫੈਮਿਲੀ ਨੂੰ ਭਾਰਤ ਤੋਂ ਜਾਂ ਕਿਸੇ ਵੀ ਹੋਰ ਦੇਸ਼ ਤੋਂ ਆਪਣੇ ਕੋਲੇ ਰਹਿਣ ਵਾਸਤੇ ਬੁਲਾਈਏ। ਅਮਰੀਕਨ ਵਿਅਕਤੀ ਜਿਹੜਾ ਪੱਕਾ ਹੋਇਆ ਵਿਆ, ਉਹ ਉਹਨਾਂ ਨੂੰ sponsor ਕਰਦਾ ਹੈ। ਹੁਣ ਇਸ ਵਿਸ਼ੇ ਦੇ ਵਿੱਚ U S C I S, United States Citizenship and Immigration Services ਨੇ ਇੱਕ ਬਹੁਤ ਵੱਡੀ ਚੇਤਾਵਨੀ ਜਿਹੜੀ ਹੈ ਉਹ ਜਾਰੀ ਕੀਤੀ ਹੈ। ਉਹ ਕਹਿੰਦੇ ਜੇ ਕੋਈ ਵੀ ਸਪਾਂਸਰ ਹੈ, ਕੋਈ ਵਿਅਕਤੀ ਜਿਹੜਾ ਅਮਰੀਕਾ ਦੇ ਵਿੱਚ ਰਹਿੰਦਾ ਹੈ ਤੇ ਉਹ ਆਪਣੀ ਫੈਮਿਲੀ ਨੂੰ ਜਾਂ ਆਪਣੇ ਫਰੈਂਡਸ ਨੂੰ ਕਿਤੋਂ ਬਾਹਰੋਂ ਅਮਰੀਕਾ ਦੇ ਵਿੱਚ ਬੁਲਾਉਣਾ ਚਾਹੁੰਦਾ ਹੈ, ਤਾਂ ਅਸੀਂ ਉਸ ਨੂੰ ਵਾਰਨਿੰਗ ਦੇ ਰਹੇ ਹਾਂ ਕਿ ਜਿਹੜੇ ਵਿਅਕਤੀ ਨੂੰ ਤੁਸੀਂ ਬੁਲਾ ਰਹੇ ਹੋ, ਉਸ ਦੀ ਫਾਈਨੈਂਸ਼ੀਅਲ ਜ਼ਿੰਮੇਵਾਰੀ ਤੁਸੀਂ ਆਪ ਲਓ। ਜੇ ਤੁਸੀਂ ਜ਼ਿੰਮੇਵਾਰੀ ਆਪ ਨਾ ਲਈ ਤਾਂ ਉਹਦੇ ਕਨਸੀਕੁਐਂਸਸ ਤੁਸੀਂ ਬਹੁਤ ਤੁਹਾਨੂੰ ਮਹਿੰਗੇ ਪੈਣੇ ਹੈ। ਉਹ ਕਹਿੰਦੇ ਉਹਦੇ ਕਰਕੇ ਤੁਹਾਨੂੰ ਫਾਈਨ ਕੀਤਾ ਜਾ ਸਕਦਾ ਹੈ, ਤੁਹਾਡੇ ਤੇ ਕੇਸ ਪਾਇਆ ਜਾ ਸਕਦਾ ਹੈ, ਤੁਹਾਡੇ ਤੇ ਲਾਸੂਟ ਫਾਈਲ ਕੀਤਾ ਜਾ ਸਕਦਾ ਹੈ ਤੇ ਤੁਸੀਂ ਪ੍ਰੋਸੀਕਿਊਸ਼ਨ ਦਾ ਸਾਹਮਣਾ ਕਰ ਸਕਦੇ ਹੋ। ਉਹ ਕਹਿੰਦੇ ਅਮਰੀਕਾ ਦੇ ਵਿੱਚ ਜੇ ਕੋਈ ਵਿਅਕਤੀ ਆਇਆ, ਆ ਕੇ ਉਸਨੇ ਫੂਡ ਸਟੈਂਪਸ ਅਪਲਾਈ ਕੀਤੀਆਂ, ਜਦੋਂ ਉਹ ਤੁਹਾਡੇ ਤੇ ਨਿਰਭਰ ਕਰਦਾ ਹੈ ਜਾਂ ਫਿਰ ਉਹਨੇ ਰਹਿਣ ਵਾਸਤੇ ਘਰ ਜਿਹੜਾ ਹੈ, ਸਸਤਾ ਘਰ ਜਿਹੜਾ ਸਰਕਾਰ ਦਿੰਦੀ ਹੈ, ਹਾਊਸਿੰਗ ਅਸਿਸਟੈਂਸ ਜਿਹੜੀ ਹੈ ਉਹ ਅਪਲਾਈ ਕੀਤੀ, ਤਾਂ ਉਸ ਦਾ ਅੰਜਾਮ ਜਿਹੜਾ ਹੈ ਉਹ ਸਪਾਂਸਰ ਨੂੰ ਬਹੁਤ ਜ਼ਿਆਦਾ ਮਹਿੰਗਾ ਪਏਗਾ। U S C I S ਦੇ ਸਪੋਕਸਪਰਸਨ ਮੈਥਿਊ ਟਰੈਗੈਸਰ, ਉਹਨਾਂ ਨੇ ਕਿਹਾ ਕਿ ਅਮਰੀਕਨ ਲੋਕਾਂ ਦੇ ਉੱਪਰ, ਅਮਰੀਕਨ ਸਰਕਾਰ ਦੇ ਉੱਪਰ ਬੋਝ ਨਾ ਪਾਓ, ਆਪਣਾ ਬੋਝ ਆਪ ਚੱਕੋ। ਉਹ ਕਹਿੰਦੇ ਮਾਈਗ੍ਰੈਂਟ ਨੂੰ ਤੁਸੀਂ sponsor ਕਰ ਰਹੇ ਹੋ, ਚਾਹੇ ਉਹ ਇੱਕ ਵਿਅਕਤੀ ਕਰ ਰਿਹਾ ਹੈ, ਚਾਹੇ ਉਹ ਕੰਪਨੀ ਕਰ ਰਹੀ ਹੈ ਜਾਂ ਫਿਰ ਉਹ ਆਰਗੇਨਾਈਜੇਸ਼ਨ ਕਰ ਰਹੀ ਹੈ, ਫਾਈਨੈਂਸ਼ੀਅਲ ਰਿਸਪੌਂਸਿਬਿਲਿਟੀ ਸਪਾਂਸਰ ਦੀ ਹੀ ਹੋਏਗੀ। ਉਹਦੇ ਵਿੱਚ ਉਹਨਾਂ ਨੇ ਐਕਸਪਲੇਨ ਕੀਤਾ ਹੈ, ਕਹਿੰਦੇ ਮੰਨ ਲਓ ਕਿ ਤੁਹਾਡੇ ਕੋਲੇ ਗ੍ਰੀਨ ਕਾਰਡ ਹੈ, ਤੁਸੀਂ ਆਪਣੀ ਫੈਮਿਲੀ ਨੂੰ ਬੁਲਾ ਰਹੇ ਹੋ, ਚਾਹੇ ਤੁਸੀਂ ਆਪਣੇ ਸਪਾਊਸ ਨੂੰ ਬੁਲਾ ਰਹੇ ਹੋ, ਚਾਹੇ ਤਾਂ ਤੁਸੀਂ ਪਟੀਸ਼ਨ ਫਾਈਲ ਕਰ ਰਹੇ ਹੋ, ਆਈ ਇੱਕ ਸੌ ਤੀਹ ਫਾਈਲ ਕਰ ਰਹੇ ਹੋ ਜਾਂ ਫਿਰ ਤੁਸੀਂ ਐਫੀਡੇਵਿਟ ਆਫ ਸਪੋਰਟ ਲਗਾ ਰਹੇ ਹੋ, ਆਈ ਅੱਠ ਸੌ ਚੌਂਸਠ ਲਗਾ ਰਹੇ ਹੋ, ਉਹਦੇ ਵਿੱਚ ਜਿਹੜਾ ਵਿਅਕਤੀ ਅਮਰੀਕਾ 'ਚ ਆਏਗਾ ਉਹ ਸਪਾਂਸਰ ਦੀ ਜ਼ਿੰਮੇਵਾਰੀ ਹੈ। U S C I S ਨੇ ਕਿਹਾ, ਉਹ ਕਹਿੰਦੇ ਭਾਵੇਂ ਤੁਸੀਂ ਆਪਣਾ ਸਪਾਊਸ ਬੁਲਾ ਰਹੇ ਹੋ, ਚਾਹੇ ਆਪਣਾ ਬੱਚਾ ਬੁਲਾ ਰਹੇ ਹੋ, ਚਾਹੇ ਕੋਈ ਕੰਪਨੀ H one B ਦੇ ਉੱਪਰ ਕਿਸੇ ਨੂੰ sponsor ਕਰ ਰਹੀ ਹੈ, ਜਿਹੜਾ ਮਾਈਗ੍ਰੈਂਟ ਅਮਰੀਕਾ ਦੇ ਵਿੱਚ ਆਏਗਾ ਉਹ ਕੋਈ ਵੀ ਸਟੇਟ ਜਾਂ ਫੈਡਰਲ ਅਸਿਸਟੈਂਸ ਨਹੀਂ ਅਪਲਾਈ ਕਰ ਸਕੇਗਾ। ਉਹ ਖਰਚਾ ਸਪਾਂਸਰ ਦਾ ਹੀ ਹੋਏਗਾ। ਉਹ ਕਹਿੰਦੇ ਚਾਹੇ ਵੈਲਫੇਅਰ ਹੈ, ਚਾਹੇ ਕੈਸ਼ ਦੀ ਕੈਸ਼ ਲੈਣ ਦੀ ਕੋਈ ਸਰਕਾਰ ਤੋਂ ਮਦਦ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਸਪੋਰਟ ਹੈ ਜਿਹੜੀ ਜੇ ਉਹਨੇ ਸਰਕਾਰ ਤੋਂ ਮੰਗੀ, ਚਾਹੇ ਉਹ ਸਟੇਟ ਦੀ ਸਰਕਾਰ ਹੈ, ਚਾਹੇ ਉਹ ਫੈਡਰਲ ਸਰਕਾਰ ਹੈ, ਤਾਂ ਉਹਦਾ ਖਰਚਾ ਸਾਰਾ ਸਪਾਂਸਰ ਦੇ ਉੱਤੇ ਸੁੱਟਿਆ ਜਾਣਾ ਹੈ। ਸਪਾਂਸਰ ਨੂੰ ਉਹ ਖਰਚਾ ਦਿੱਤਾ ਜਾਣਾ ਹੈ। ਜੇ ਸਪਾਂਸਰ ਨਹੀਂ ਉਹ ਖਰਚਾ ਦੇ ਦੇਗਾ ਤਾਂ U S C I S sponsor ਦੇ ਉੱਪਰ ਸੂ ਕਰੇਗੀ।
ਉਹ ਕਹਿੰਦੇ ਅਸੀਂ ਸਪਾਂਸਰ ਤੇ ਸੂ ਕਰਾਂਗੇ, ਉਹਨਾਂ ਨੂੰ ਰੀਪੇਮੈਂਟ ਕਰਨੀ ਪਊਗੀ, ਜਿਹੜੀ ਲੀਗਲ ਫੀਸ ਸਾਡੀ ਲੱਗੇਗੀ ਉਹ ਵੀ ਤੁਹਾਨੂੰ ਦੇਣੀ ਪਏਗੀ, ਸੋ ਤੁਹਾਨੂੰ ਬਹੁਤ ਮੋਟਾ ਖਰਚਾ ਦੇਣਾ ਪਏਗਾ। ਹੁਣ ਜੇ ਅਮਰੀਕਾ ਦੇ ਵਿੱਚ ਰਹਿੰਦੇ ਹੋਏ ਕੋਈ ਵੀ ਲੀਗਲ ਵਿਅਕਤੀ ਨੇ, ਉਹ ਕਿਸੇ ਨੂੰ ਬੁਲਾਉਣਾ ਚਾਹੁੰਦੇ ਨੇ, ਕਿਸੇ ਨੂੰ ਵੈਸੇ sponsor ਕਰਨਾ ਚਾਹੁੰਦੇ ਨੇ, ਤਾਂ ਉਹ ਬਹੁਤ ਜ਼ਿਆਦਾ ਧਿਆਨ ਦੇਣ ਕਿ ਇਹ ਸਪਾਂਸਰਸ਼ਿਪਸ ਮਹਿੰਗੀਆਂ ਪੈ ਸਕਦੀਆਂ ਨੇ। ਔਰ ਫਿਰ ਇੱਕ ਹੋਰ ਚੇਤਾਵਨੀ ਨਾਲ ਦੀ ਨਾਲ ਆਈ ਹੈ, ਕਹਿੰਦੇ ਕਈ ਵਾਰੀ ਅਸੀਂ ਅਜਿਹੀਆਂ ਫਾਈਲਸ ਦੇਖੀਆਂ ਨੇ ਜਿਹਦੇ ਵਿੱਚ ਇਨਕਮ ਜਿਹੜਾ ਸਪਾਂਸਰ ਹੈ ਉਹਦੀ ਉਨੀ ਨਹੀਂ ਹੁੰਦੀ ਜਿੰਨੀ ਕਿ sponsor ਕਰਨ ਵਾਸਤੇ ਦਿਖਾਈ ਜਾਂਦੀ ਹੈ ਝੂਠੀ ਇਨਕਮ। ਜੇ ਸਾਨੂੰ ਪਤਾ ਲੱਗ ਗਿਆ ਵੀ ਤੁਸੀਂ ਮਿਸ ਰਿਪਰੈਜ਼ੈਂਟੇਸ਼ਨ ਕੀਤੀ ਹੈ, ਤਾਂ ਉਸ ਦੇ ਨਾਲ ਕਹਿੰਦੇ ਬਹੁਤ ਮਹਿੰਗਾ ਖਮਿਆਜ਼ਾ ਤੁਹਾਨੂੰ ਭੁਗਤਣਾ ਪੈ ਸਕਦਾ ਹੈ। ਤੁਹਾਨੂੰ ਫਰਾਡ ਦੇ ਵਿੱਚ U S C I S ਦੇ ਫਰਾਡ ਡਿਪਾਰਟਮੈਂਟ ਦੇ ਵਿੱਚ ਅਸੀਂ ਤੁਹਾਨੂੰ ਰੈਫਰ ਕਰ ਦਿਆਂਗੇ, ਤੁਹਾਡੀ ਐਪਲੀਕੇਸ਼ਨ ਡਿਨਾਈ ਹੋ ਸਕਦੀ ਹੈ, ਤੁਹਾਨੂੰ ਜੇਲ੍ਹ ਜਾਣਾ ਪੈ ਸਕਦਾ ਹੈ। ਔਰ ਨਾਲ ਉਹਨਾਂ ਨੇ ਇਹ ਵੀ ਦੱਸਿਆ ਹੈ, ਕਹਿੰਦੇ ਹੁਣ U S C I S ਤੇ I R S, Immigration and Custom Enforcement, ਇਹ ਸਾਰਿਆਂ ਨੇ ਇੱਕ ਦੂਸਰੇ ਨਾਲ ਡਾਟਾ ਸ਼ੇਅਰਿੰਗ ਪਲਾਨ ਕੀਤੀ ਹੋਈ ਹੈ। ਹੁਣ U S C I S ਨੂੰ ਇਹ ਪਤਾ ਹੈ ਵੀ ਤੁਸੀਂ ਕਿੰਨਾ ਟੈਕਸ ਭਰਿਆ, ਉਹਨਾਂ ਨੂੰ ਪਤਾ ਹੈ ਵੀ ਤੁਹਾਡੀ ਇਨਕਮ ਕਿੰਨੀ ਹੈ। ਜੇ ਤੁਸੀਂ ਕੋਈ ਜਾਲੀ ਡਾਕੂਮੈਂਟ ਬਣਾਇਆ, ਕੋਈ ਲਗਾਇਆ, ਤਾਂ ਉਸ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ।